ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਵਿਸ਼ੇਸ਼ ਵਿਚਾਰ ਚਰਚਾ ਵਿੱਚ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਆਏ ਅੱਜ ਦੇ ਮੁੱਖ ਵਾਕ ਸਾਹਿਬ ਤੇ ਥੋੜਾ ਧਿਆਨ ਕੇਂਦਰਿਤ ਕਰਾਂਗੇ।
ਹਾਂਜੀ।
ਅੱਜ ਦੀ ਤਾਰੀਖ ਹੈ ਬੁੱਧਵਾਰ 12 ਭਾਦੋਂ ਸੰਮਤ 557 ਨਾਨਕਸ਼ਾਹੀ, ਯਾਨੀ ਅੰਗਰੇਜ਼ੀ ਕੈਲੰਡਰ ਮੁਤਾਬਿਕ 27 ਅਗਸਤ 2025।
ਜੀ।
ਤੇ ਇਹ ਪਾਵਨ ਹੁਕਮਨਾਮਾ ਸਾਹਿਬ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਹੈ।
ਹਾਂਜੀ, ਧਨਾਸਰੀ ਰਾਗ ਵਿੱਚ।
ਹਾਂ, ਧਨਾਸਰੀ ਰਾਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 671 ਤੇ ਸੁਸ਼ੋਭਿਤ ਹੈ।
ਆਓ ਫਿਰ ਇਸ ਦੇ ਡੂੰਘੇ ਅਰਥਾਂ ਨੂੰ ਸਮਝਣ ਦਾ ਯਤਨ ਕਰੀਏ।
ਬਿਲਕੁਲ। ਸ਼ੁਰੂਆਤ ਵਿੱਚ ਹੀ ਗੁਰੂ ਸਾਹਿਬ ਬਹੁਤ ਸਪਸ਼ਟ ਕਰਦੇ ਨੇ ਕਿ ਸਾਡਾ ਇਹ ਸਰੀਰ, ਸਾਡਾ ਮਨ,
ਹਾਂ, ਤੇ ਸਾਰਾ ਧਨ ਪਦਾਰਥ ਵੀ।
ਹਾਂ, ਜੋ ਵੀ ਸਾਡੇ ਕੋਲ ਹੈ, ਸਭ ਕੁਝ ਉਸ ਸਿਆਣੇ ਤੇ ਸੁਚੱਜੇ ਪ੍ਰਭੂ ਦੀ ਹੀ ਦੇਣ ਹੈ।
ਸਹੀ ਗੱਲ ਹੈ, ਤੇ ਉਹੀ ਸਾਡੇ ਦੁੱਖ ਸੁੱਖ ਨੂੰ ਸੁਣਦਾ ਹੈ।
ਹਾਂ, ਤੇ ਜਦੋਂ ਉਹ ਸੁਣ ਲੈਂਦਾ ਹੈ, ਗੁਰੂ ਸਾਹਿਬ ਕਹਿੰਦੇ ਨੇ ਸਾਡੀ ਹਾਲਤ ਸੁਧਰ ਜਾਂਦੀ ਹੈ।